ਇੱਕ ਸਿਵਲ ਸਰਜਨ ਦੇ ਵੱਲੋਂ ਮਰੀਜ਼ਾਂ ਅਤੇ ਆਪਣੇ ਸਟਾਫ ਦੇ ਨਾਲ ਵਰਤਿਆ ਜਾਂਦਾ ਸੀ ਅੜੀਅਲ ਵਤੀਰਾ, ਬੋਲਦੀ ਸੀ ਪੁੱਠਾ, ਤਾਂ ਹੁਣ ਵਿਭਾਗ ਦੇ ਵੱਲੋਂ ਜਿਹੜੀ ਬੋਲਣ ਦੀ ਸਿੱਖਿਆ ਦਿੱਤੀ ਗਈ ਆ। ਦੱਸ ਦਈਏ ਕਿ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ। ਵਿਭਾਗ ਦੇ ਵੱਲੋਂ ਮੁਅੱਤਲ ਕੀਤੀ ਸਿਵਲ ਸਰਜਨ ਰੀਚਾ ਭਾਟੀਆ। ਦੱਸ ਦਈਏ ਕਿ ਕਪੂਰਥਲਾ ਦੇ ਵਿੱਚ ਸਿਵਲ ਸਰਜਨ ਹੈ ਜਿਹੜੀ ਉਹ ਤਾਇਨਾਤ ਸੀ, ਤਾਂ ਹੁਣ ਇਸ ਨੂੰ ਮੁਅੱਤਲ ਕਰ ਦਿੱਤਾ ਗਿਆ ਕਿਉਂਕਿ ਇਸ ਦੀਆਂ ਕਾਫੀ ਜ਼ਿਆਦਾ ਸ਼ਿਕਾਇਤਾਂ ਨੇ ਜਿਹੜੀਆਂ ਉਹ ਵਿਭਾਗ ਨੂੰ ਇਹਨਾਂ ਦੇ ਮਰੀਜ਼ਾਂ ਅਤੇ ਇਹਨਾਂ ਦੇ ਸਟਾਫ ਦੇ ਵੱਲੋਂ ਭੇਜੀਆਂ ਜਾ ਰਹੀਆਂ ਸੀ, ਜਿਸ ਤੇ ਵਿਭਾਗ ਦੇ ਵੱਲੋਂ ਕਾਰਵਾਈ ਕਰਦਿਆਂ ਰੀਚਾ ਭਾਟੀਆ ਜਿਹੜੀ ਸਿਵਲ ਸਰਜਨ ਕਪੂਰਥਲਾ ਸੀ ਉਸ ਨੂੰ ਹੁਣ ਮੁਅੱਤਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕਪੂਰਥਲਾ ਦੇ ਸਿਵਲ ਸਰਜਨ ਡਾਕਟਰ ਰੀਚਾ ਭਾਟੀਆ ਨੂੰ ਮੁਅੱਤਲ ਕਰ ਦਿੱਤਾ ਗਿਆ। ਜਾਣਕਾਰੀ ਮਿਲੀ ਹੈ ਸਿਵਲ ਸਰਜਨ ਕਪੂਰਥਲਾ ਡਾਕਟਰ ਰੀਚਾ ਭਾਟੀਆ ਦੇ ਵੱਲੋਂ ਸਟਾਫ ਪ੍ਰਤੀ ਅਪਣਾਏ ਜਾ ਰਹੇ ਮਾੜੇ ਅਤੇ ਅੜੀਅਲ ਵਤੀਰੇ ਕਾਰਨ ਸਿਹਤ ਵਿਭਾਗ ਅਤੇ ਪਰਿਵਾਰ ਭਲਾਈ ਵਿਭਾਗ ਨੇ ਤੁਰੰਤ ਪ੍ਰਭਾਵ ਤੋਂ ਮੁਅੱਤਲ ਕੀਤਾ ਗਿਆ ਹੈ। ਡਾਕਟਰ ਰੀਚਾ ਭਾਟੀਆ ਦਾ ਹੈੱਡਕੁਆਟਰ ਦਫ਼ਤਰ ਡਾਇਰੈਕਟਰ ਸਿਹਤ ਅਤੇ ਪਰਿਵਾਰ ਭਲਾਈ ਪੰਜਾਬ ਚੰਡੀਗੜ੍ਹ ਵਿਖੇ ਕੀਤਾ ਗਿਆ ਹੈ। ਇਸ ਸੰਬੰਧੀ ਨਿਯਮਾਂ ਹਦਾਇਤਾਂ ਅਨੁਸਾਰ ਮੁਅੱਤਲੀ ਸਮੇਂ ਦੇ ਦੌਰਾਨ ਗੁਜ਼ਾਰਾ ਭੱਤਾ ਮਿਲਣਯੋਗ ਹੋਵੇਗਾ। ਇਸ ਦੀ ਪੁਸ਼ਟੀ ਡਿਪਟੀ ਕਮਿਸ਼ਨਰ ਕਪੂਰਥਲਾ ਨੇ ਕੀਤੀ ਹੈ। ਕਪੂਰਥਲਾ ਦੀ ਸਿਵਲ ਸਰਜਨ ਰੀਚਾ ਭਾਟੀਆ ਤੇ ਕਲੈਰੀਕਲ ਸਟਾਫ ਦੇ ਵਿੱਚ ਲੰਬੇ ਸਮੇਂ ਤੋਂ ਖਿੱਚੋਤਾਣ ਚੱਲ ਰਹੀ ਸੀ। ਸਟਾਫ ਦੇ ਮੈਂਬਰਾਂ ਦਾ ਆਰੋਪ ਹੈ ਕਿ ਸਿਵਲ ਸਰਜਨ ਵੱਲੋਂ ਉਹਨਾਂ ਨਾਲ ਤਾਨਾਸ਼ਾਹੀ ਰਵੱਈਆ ਅਪਣਾਇਆ ਜਾ ਰਿਹਾ, ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਕਲੈਰੀਕਲ ਡਿਪਾਰਟਮੈਂਟ ਦੇ ਵੱਲੋਂ ਇਹ ਇਹ ਤੱਕ ਆਰੋਪ ਲਗਾਏ ਗਏ ਨੇ ਕਿ ਉਹਨਾਂ ਵੱਲੋਂ ਆਪਣੀ ਸਰਵਿਸ ਬੁੱਕ ਤੱਕ ਵੀ ਆਪਣੇ ਕੋਲ ਰੱਖੀ ਗਈ ਆ। ਪਿਛਲੇ ਅੱਠ ਮਹੀਨਿਆਂ ਤੋਂ ਉਹਨਾਂ ਦੀ service book H R M S ਤੇ ਵੀ ਅਪਲੋਡ ਨਹੀਂ ਹੋਈ ਆ, ਜਿਸ ਕਰਕੇ ਇਸ ਅੱਠ ਮਹੀਨੇ ਦੇ ਸਮੇਂ ਦੇ ਦੌਰਾਨ ਕੋਈ ਵੀ ਮੁਲਾਜ਼ਮ ਰਿਟਾਇਰ ਹੁੰਦਾ ਤਾਂ ਉਸ ਦੀ ਪੇਮੈਂਟ ਤੱਕ ਨਹੀਂ ਹੋ ਰਹੀ, ਜਿਸ ਕਰਕੇ ਮੁਲਾਜ਼ਮਾਂ ਦੇ ਵੱਲੋਂ ਡਿਪਾਰਟਮੈਂਟ ਨੂੰ ਲੀਗਲ ਨੋਟਿਸ ਤੱਕ ਕੱਢੇ ਜਾ ਰਹੇ ਨੇ। ਪਰ ਵਾਰ-ਵਾਰ ਸਿਵਲ ਸਰਜਨ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ ਤੇ ਕਲੈਰੀਕਲ ਡਿਪਾਰਟਮੈਂਟ ਦੇ ਵੱਲੋਂ ਮੰਗ ਪੱਤਰ ਵੀ ਦਿੱਤੇ ਗਏ, ਪਰ ਅੜੀਅਲ ਰਵੱਈਏ ਇਹ ਕਰਕੇ ਮਾਮਲਾ ਜਿਉਂ ਦਾ ਤਿਉਂ ਹੀ ਰਿਹਾ। ਮੁਲਾਜ਼ਮਾਂ ਦੇ ਵੱਲੋਂ ਜਦ ਇਸ ਦਾ ਵਿਰੋਧ ਕੀਤਾ ਗਿਆ ਤਾਂ ਇਸ ਦੀ ਭਣਕ ਉੱਚ ਅਧਿਕਾਰੀਆਂ ਦੇ ਕੰਨਾਂ ਤੱਕ ਪਈ, ਤਾਂ ਤੁਰੰਤ ਐਕਸ਼ਨ ਕਰਦੇ ਹੋਏ ਸਿਵਲ ਸਰਜਨ ਕਪੂਰਥਲਾ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਡਾਕਟਰ ਰੀਚਾ ਭਾਟੀਆ ਦਾ ਹੈੱਡਕੁਆਟਰ ਦਫ਼ਤਰ ਡਾਇਰੈਕਟਰ ਸਿਹਤ ਅਤੇ ਪਰਿਵਾਰ ਭਲਾਈ ਪੰਜਾਬ ਚੰਡੀਗੜ੍ਹ ਵਿਖੇ ਕੀਤਾ ਗਿਆ ਹੈ। ਇਸ ਸੰਬੰਧੀ ਨਿਯਮਾਂ ਹਦਾਇਤਾਂ ਅਨੁਸਾਰ ਮੁਅੱਤਲੀ ਸਮੇਂ ਦੌਰਾਨ ਬਣਦਾ ਗੁਜ਼ਾਰਾ ਭੱਤਾ ਮਿਲਣਯੋਗ ਹੋਵੇਗਾ। ਇਸ ਦੀ ਪੁਸ਼ਟੀ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਵੱਲੋਂ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਡਾਕਟਰ ਰੀਚਾ ਭਾਟੀਆ ਨੇ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਕਪੂਰਥਲਾ ਸਿਵਲ ਹਸਪਤਾਲ ਦੇ ਵਿੱਚ ਸਿਵਲ ਸਰਜਨ ਵਜੋਂ ਅਹੁਦਾ ਸੰਭਾਲਿਆ ਸੀ, ਪਰ ਉਹਨਾਂ ਦੇ ਅੜੀਅਲ ਵਤੀਰੇ ਅਤੇ ਵਿਭਾਗ ਦੇ ਅਧਿਕਾਰੀਆਂ ਨਾਲ ਤਾਲਮੇਲ ਦੀ ਕਮੀ ਕਾਰਨ ਪੰਜਾਬ ਸਰਕਾਰ ਅਤੇ ਦੇ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਪ੍ਰਮੁੱਖ ਸਕੱਤਰ ਰਾਹੁਲ ਕੁਮਾਰ ਆਈ ਏ ਐਸ ਵੱਲੋਂ ਪੱਤਰ ਜਾਰੀ ਕਰਕੇ ਡਾਕਟਰ ਰੀਚਾ ਭਾਟੀਆ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਗਿਆ ਹੈ।
ਤਾਂ ਆਪਣੇ ਜਿਹੜਾ ਸਟਾਫ ਹੈ ਉਸ ਦੇ ਨਾਲ ਮਾੜਾ ਵਤੀਰਾ, ਆਪਣੇ ਮਰੀਜ਼ਾਂ ਦੇ ਨਾਲ ਮਾੜਾ ਵਤੀਰਾ, ਜਿਸ ਦੇ ਅ, ਕਰਕੇ ਇੱਕ ਡਾਕਟਰ ਨੂੰ ਹੁਣ ਜਿਹੜੀ ਹੈ ਉਹ ਉਹ ਮੁਅੱਤਲੀ ਕੀਤੀ ਗਈ ਆ, ਉਸ ਦੀ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ, ਜਿਸ ਦੇ ਨਾਲ ਦੂਜੇ ਡਾਕਟਰਾਂ ਨੂੰ ਜਿਹੜੀ ਇਸ ਦੀ ਅ, ਸੇਧ ਮਿਲੇਗੀ ਕਿ ਜਿੰਨੇ ਵੀ ਮਰੀਜ਼ ਆਉਂਦੇ ਨੇ ਉਹਨਾਂ ਨੂੰ ਪਿਆਰ ਨਾਲ ਅਟੈਂਡ ਕੀਤਾ ਜਾਵੇ, ਕਿ ਜਿੰਨੇ ਵੀ ਅ, ਨਾਲ ਜਿਹੜੇ ਉਹਨਾਂ ਦਾ ਸਟਾਫ ਹੈ ਉਹਨਾਂ ਨਾਲ ਕਿਸ ਤਰ੍ਹਾਂ ਵਰਤਾਓ ਕਰਨਾ, ਇਹ ਜ਼ਰੂਰ ਹੁਣ ਵਿਭਾਗ ਦੇ ਵੱਲੋਂ ਅ, ਸਿਖਾਇਆ ਗਿਆ ਹੈ। ਦੱਸ ਦਈਏ ਕਿ ਡਾਕਟਰ ਅ, ਰਿਚਾ ਭਾਟੀਆ ਜਿਹੜੇ ਸਿਵਲ ਸਰਜਨ ਕਪੂਰਥਲਾ ਸੀ, ਉਹਨਾਂ ਨੂੰ ਅ, ਪ- ਜਿਹੜਾ ਤੁਰੰਤ ਮੁਅੱਤਲ ਕਰਕੇ ਜਿਹੜਾ ਹੁਣ ਚੰਡੀਗੜ੍ਹ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ।
ਸਰ, ਕੀ ਨਾਮ ਹੈ ਜੀ ਆਪਣਾ?
ਨਿਤਿਨ ਸ਼ਰਮਾ।
ਹਾਂਜੀ ਨਿਤਿਨ।
ਜ਼ਿਲ੍ਹਾ ਪ੍ਰਧਾਨ, ਕਲੈਰੀਕਲ ਐਸੋਸੀਏਸ਼ਨ ਕਪੂਰਥਲਾ।
ਹਾਂਜੀ ਨਿਤਿਨ ਜੀ, ਕੀ ਕਾਰਨ ਕੀ ਹੈ ਕਿ ਕਹਿ ਲਓ ਕਿ ਇੰਨੇ ਲੰਬੇ ਸਮੇਂ ਤੋਂ ਤੁਸੀਂ ਵੀ ਕਹਿ ਲਓ ਕਿ ਇੱਕ ਸੀਐਮਓ ਦੀ ਹਰਾਸਮੈਂਟ ਲੈ ਰਹੇ ਹੈ ਮੁਲਾਜ਼ਮ ਵਰਗ ਸਾਰਾ, ਤਾਂ ਜਿਹਨੂੰ ਲੈ ਕੇ ਅੱਜ ਖੁੱਲ੍ਹ ਕੇ ਮਤਲਬ ਕਿ ਤੁਹਾਡਾ ਗੁੱਸਾ ਬਾਹਰ ਆਇਆ ਵਾ, ਤੇ ਸਾਰਾ ਮਾਮਲਾ ਕੀ ਹੈ?
ਮਾਮਲਾ ਜੀ ਇਹ ਆ ਵੀ ਸਿਵਲ ਸਰਜਨ ਕਪੂਰਥਲਾ ਡਾਕਟਰ ਰੀਚਾ ਭਾਟੀਆ ਵੱਲੋਂ ਕਲੈਰੀਕਲ ਸਟਾਫ ਲਾ ਲਓ, ਚਾਹੇ ਉਹ ਡਾਕਟਰ ਦੇ ਕਿਸੇ ਨਾਲ ਲਾ ਲਓ, ਇਹਨਾਂ ਦਾ ਮਿਸਬਿਹੇਵ ਕਰਨਾ, ਮ- ਜਿਹੜੀ ਤਾਨਾਸ਼ਾਹੀ ਇਹਨਾਂ ਦੀ ਚੱਲਦੀ ਆ, ਆਪਣੇ ਮਨ ਮਰਜ਼ੀ ਅਕੋਰਡਿੰਗ ਇਹਨਾਂ ਨੇ ਕੰਮ ਕਰਾਉਣੇ, ਗੈਰ ਕਾਨੂੰਨੀ ਕੰਮ ਇਹ ਕਰਨ ਕਰਨ ਨੂੰ ਜਿਹੜਾ ਮੁਲਾਜ਼ਮ ਨੂੰ ਉਕਸਾ ਰਹੇ ਨੇ, ਜੋ ਕਿ ਜ਼ਿਲ੍ਹਾ ਕਪੂਰਥਲਾ ਇਹ ਬਰਦਾਸ਼ਤ ਨਹੀਂ ਕਰਦੀ। ਜ਼ਿਲ੍ਹਾ ਕਪੂਰਥਲਾ ਵੱਲੋਂ ਇਹਨਾਂ ਨੂੰ ਕਈ ਵਾਰ ਇਹਨਾਂ ਦੀ ਜਿਹੜੀ I R H M S ਦੇ ਵਿੱਚ I D ਜਿਹੜੀ ਕ੍ਰੀਏਟ ਕਰਾਉਣੀ ਆ, ਉਹਦੇ ਵਾਸਤੇ ਇਹਨਾਂ ਨੂੰ ਕਈ ਵਾਰੀ ਅਸੀਂ ਕ- ਕਹਿ ਚੁੱਕੇ ਹਾਂ, ਪਰ ਡਾਇਰੈਕਟੋਰੇਟ ਤੋਂ ਪਤਾ ਲੱਗਾ ਵੀ ਇਹਨਾਂ ਨੇ ਆਪਣੀ ਸਰਵਿਸ ਬੁੱਕ ਹੱਥ ਦਸਤੀ ਇੱਥੋਂ ਪ੍ਰਾਪਤ ਕੀਤੀ ਆ ਜੀਏਡੀ ਸ਼ਾਖਾ ਵਿੱਚੋਂ। ਜੀਏਡੀ ਸ਼ਾਖਾ ਤੋਂ ਹੱਥ ਦਸਤੀ ਪ੍ਰਾਪਤ ਕਰਨ ਤੋਂ ਬਾਅਦ ਇਹਨਾਂ ਨੇ ਆਪਣੇ ਡਾਇਰੈਕਟਰ ਦਫ਼ਤਰ ਜਿਹੜੀ ਸਰਵਿਸ ਬੁੱਕ ਉਹਨਾਂ ਨੇ ਜਮ੍ਹਾਂ ਨਹੀਂ ਕਰਾਈ, ਜਿਸ ਕਰਕੇ ਆਈਡੀ ਕ੍ਰੀਏਟ ਨਹੀਂ ਹੋ ਰਹੀ। ਜਿਸ ਤੋਂ ਬਾਅਦ ਇਹਨਾਂ ਦੀ ਤਨਖਾਹ ਦਾ ਤਾਂ ਤੁਸੀਂ ਸਵਾਲ ਕਰ ਰਹੇ ਹੋ, ਮੈਂ ਇਹ ਕਹਿਣਾ ਚਾਹੁੰਦਾ ਇਹਨਾਂ ਨੂੰ ਤਨਖਾਹ ਦਾ ਚਲੋ ਇਹਨਾਂ ਦਾ ਸਰਦਾ ਹੋ ਸਕਦਾ, ਇਹਨਾਂ ਦਾ ਨਾਮ ਨਾਮ ਨਹੀਂ ਸ਼ੋ ਹੋ ਰਿਹਾ। ਦੂਸਰਾ, ਇਹਨਾਂ ਦੀ ਆਈਡੀ ਨਾ ਕ੍ਰੀਏਟ ਹੋਣ ਕਾਰਨ ਅੱਠ ਮਹੀਨੇ ਤੋਂ ਬਾਅਦ ਜਦੋਂ ਦੀ ਇਹਨਾਂ ਦੀ ਜੁਆਇਨਿੰਗ ਹੋਈ, ਉਸ ਤੋਂ ਬਾਅਦ ਜਿਹੜੇ EMPLOYEE retire ਹੋ ਗਏ, ਉਹਨਾਂ ਨੂੰ ਜਿਹੜਾ ਰਿਟਾਇਰਮੈਂਟ ਤੋਂ ਬਾਅਦ ਮਿਲਣ ਵਾਲੇ ਡਿਊਜ਼ ਆ ਉਹ ਨਹੀਂ ਜ- ਮਿਲ ਰਹੇ, ਜਿਸ ਕਰਕੇ ਸੰਬੰਧਿਤ ਜਿਹੜੇ ਅਧਿਕਾਰੀ ਰਿਟਾਇਰੀ ਕਰਮਚਾਰੀ ਹੋਏ ਆ, ਰਿਟਾਇਰ ਹੋ ਚੁੱਕੇ ਆ, ਉਹਨਾਂ ਵੱਲੋਂ ਜੀ ਕੋਰਟ ਕੇਸ ਕਰਨ ਦੇ ਕੀਤੇ ਜਾ ਰਹੇ ਨੇ, ਕੋਈ ਅੱਸੀ ਸੀਪੀਸੀ ਨੋਟਿਸ ਭੇਜਿਆ ਜਾ ਰਿਹਾ, ਇਹ ਜਿਹੜਾ ਕਿ ਬਹੁਤ ਹੀ ਨਿੰਦਣਯੋਗ ਹੈ।
ਨਹੀਂ, ਕੀ ਕਾਰਨ ਕੀ ਹੈ? ਅੱਠ ਮਹੀਨੇ ਤੋਂ ਤੁਹਾਨੂੰ ਵੀ ਪਤਾ ਜਿਹੜਾ ਕਿ ਤੁਹਾਡਾ ਅਫਸਰ ਤੁਹਾਡੇ ਨਾਲ ਤਾਨਾਸ਼ਾਹੀ ਰ- ਰਵੱਈਆ ਅਪਣਾ ਰਿਹਾ ਵਾ, ਫੇਰ ਵੀ ਤੁਸੀਂ ਚੁੱਪੀ ਸਾਧੀ ਪਈ, ਤਾਂ ਉਹ ਅਫਸਰ ਵੱਲੋਂ ਕਹਿ ਲਓ ਕਿ ਇਹ ਇੱਕ ਸਾਲ ਦੇ ਕਰੀਬ ਕਰੀਬ ਇੱਥੇ ਕੰਮ ਵੀ ਕੀ- ਕੀਤਾ ਗਿਆ।
ਸਾਡੇ ਵੱਲੋਂ ਪਹਿਲੀ ਗੱਲ ਕੋਈ ਚੁੱਪੀ ਨਹੀਂ ਸਾਧੀ ਗਈ। ਇਹਨਾਂ ਨੂੰ ਮੰਗ ਪੱਤਰ ਵੀ ਜ- ਜਾਰੀ ਕੀਤਾ ਗਿਆ ਯੂਨੀਅਨ ਵੱਲੋਂ, ਕਲੈਰੀਕਲ ਵਿਭਾਗ ਵੱਲੋਂ ਕਪੂਰਥਲਾ ਸੱਤ ਸਤਾਰਾਂ ਤਿੰਨ ਦੇ ਵਿੱਚ ਇਹਨਾਂ ਨੂੰ ਅਸੀਂ ਮੰਗ ਪੱਤਰ ਸੌਂਪਿਆ ਸੀ ਵੀ ਤੁਸੀਂ ਆਪਣੀ ਆਈਡੀ ਕ੍ਰੀਏਟ ਕਰਾਉਣ ਲਈ ਸਰਵਿਸ ਬੁੱਕ ਉੱਥੇ ਜਮ੍ਹਾਂ ਕਰਾਓ ਡਾਇਰੈਕਟਰ ਦਫ਼ਤਰ, ਪਰੰਤੂ ਇਹਨਾਂ ਵੱਲੋਂ ਇੱਕ ਸ- ਮਹੀਨੇ ਤੋਂ ਜ਼ਿਆਦਾ ਸਮਾਂ ਬੀਤ ਗਿਆ, ਇੱਥੇ ਕੋਈ ਇਹਨਾਂ ਨੇ ਆਪਣਾ ਬਣਦਾ ਉੱਥੇ ਕੋਈ ਅ, ਮਤਲਬ ਵਿਭਾਗ ਨੂੰ ਜਮ੍ਹਾਂ ਨਹੀਂ ਕਰਾਈ ਸਰਵਿਸ ਬੁੱਕ।
ਕੀ ਕਾਰਨ ਕੀ ਮੰਨਦੇ? ਕੋਈ ਕੋਈ ਪੋਲੀਟੀਕਲ ਕਾਰਨ ਤਾਂ ਨਹੀਂ ਹੈ ਕਿ ਸੀਐਮ ਦੇ ਮਗਰ ਇੰਨੀ ਮਰਜ਼ੀ ਨਾਲ ਰਾਜ ਕਰ ਗਏ ਆ।
ਪਤਾ ਨਹੀਂ ਜੀ, ਇਹ ਤਾਂ ਇਹਨਾਂ ਦੀ ਪਰਸਨਲ ਆ ਵੀ ਕੀ ਮਨ ਮਰਜ਼ੀ ਨਾਲ ਰਾਜ ਕਰਨ ਜਿੱਦਾਂ ਵੀ, ਪਰ ਜੋ ਅਸੂਲਨ ਆ, ਉਹ ਤਾਂ ਇਹ ਆ ਵੀ ਆਪਣੀ ਸੇਵਾ ਪੱਤਰੀ ਜ਼ਿਆਦਾ ਇਹ ਆਪ ਹੀ ਖੁਦ ਇਹਨੇ ਹੈ, ਇਹਨਾਂ ਨੂੰ ਪਤਾ ਸੇਵਾ ਪੱਤਰੀ ਜਮ੍ਹਾਂ ਕਰਾਉਣੀ ਬਣਦੀ ਆ। ਦੇਖੋ ਹੁਣ ਇੱਕ ਕਰਮਚਾਰੀ ਇੱਥੇ ਚਾਰ ਚਾਰ ਦੋ ਹਜ਼ਾਰ ਚੌਵੀ ਨੂੰ ਜਿਹਦੀ ਡੈਥ ਹੋ ਗਈ ਆ, ਉਹਦੇ ਜਿਹੜੇ ਪਰਿਵਾਰਕ ਮੈਂਬਰਾਂ ਵੱਲੋਂ ਇੱਥੇ ਆ ਕੇ ਮੈਨੂੰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇਹ ਬੇਨਤੀ ਕੀਤੀ ਜਾਂਦੀ ਵੀ ਉਹਨਾਂ ਨੂੰ ਜੀ ਦੇਖੋ ਉਹਨਾਂ ਦੇ ਪੈਨਸ਼ਨ ਕੇਸ ਰਹਿੰਦਾ, ਉਹਨਾਂ ਦੇ ਜਿਹੜੇ ਜੀਪੀ ਫੰਡ ਰਹਿੰਦੇ ਨੇ, ਜੀ ਏ ਦੀ ਅਦਾਇਗੀ ਰਹਿੰਦੀ ਆ। ਇਹਨਾਂ ਬਾਰੇ ਅਸੀਂ ਉਹਨਾਂ ਨੂੰ ਕਈ ਵਾਰੀ ਕਹਿ ਚੁੱਕੇ ਹਾਂ ਵੀ ਡਾਕਟਰ ਸਾਹਿਬ ਤੁਸੀਂ ਆਪਣੀ ਸੇਵਾ ਪੱਤਰੀ ਕਰਾਓ ਜਮ੍ਹਾਂ ਡਾਇਰੈਕਟਰ ਦਫ਼ਤਰ, ਤਾਂ ਕਿ ਇੱਥੇ ਦੇ ਪੈਨਸ਼ਨ ਕੇ ਜਾਂ ਜੋ ਵੀ ਇਹਨਾਂ ਦਾ ਹੈਗਾ ਉਹ ਡੀਲ ਕੀਤਾ ਜਾਵੇ ਸਮੇਂ ਸਿਰ। ਪਰੰਤੂ ਇੱਥੇ ਅਸੀਂ ਇੱਕ ਮੈਂ ਇਹ ਵੀ ਨਾਲ ਗੱਲ ਕਹਿਣਾ ਚਾਹੁੰਦਾ ਯੂਨੀਅਨ ਵੱਲੋਂ ਵੀ ਜੇ ਕਿਸੇ ਵੀ ਅਧਿਕਾਰੀ ਕਰਮਚਾਰੀ ਵੱਲੋਂ ਕੋਈ ਕੋਰਟ ਕੇਸ ਕੀਤਾ ਗਿਆ ਤੇ ਮੇਰਾ ਇੱਥੇ ਦਾ ਕਲੈਰੀਕਲ ਸਾਥੀ ਜ਼ਿੰਮੇਵਾਰ ਨਹੀਂ ਹੋਊਗਾ, ਉਹਦੇ ਲਈ ਡਾਕਟਰ ਰੀਚਾ ਭਾਟੀਆ ਖੁਦ ਜ਼ਿੰਮੇਵਾਰ ਹੋਣਗੇ।
ਤੁਸੀਂ ਤਾਂ ਜਿਹੜੇ ਹੁਣ ਤੁਸੀਂ ਡਾਇਰੈਕਟਰ ਜਾਂ ਹੈਲਥ ਸੈਕਟਰੀ ਜਾਂ ਹੈਲਥ ਮਿਨਿਸਟਰ ਨੂੰ ਕੀ ਮੰਗ ਕੀ ਕਰਨਾ ਚਾਹੁੰਦੇ?
ਮੰਗ ਸਾਡੀ ਇਹ ਆ ਜੀ, ਇਹ ਤਾਨਾਸ਼ਾਹੀ ਰਵੱਈਆ ਇੱਥੇ ਦਾ ਸਾਡੇ ਕੋਲ ਝੱਲਿਆ ਨਹੀਂ ਜਾਣਾ। ਹੋ ਸਕਦਾ ਇਹਨਾਂ ਦੇ ਤਾਨਾਸ਼ਾਹੀ ਰਵੱਈਏ ਨਾਲ ਕਿਸੇ ਕਰਮਚਾਰੀ ਨੂੰ ਕੋਈ ਮਾਨਸਿਕ ਤਣਾਅ ਕਰਕੇ ਕੋਈ ਵਧੀਕੀ ਹੋ ਗਈ ਤੇ ਇਹ ਜ਼ਿੰਮੇਵਾਰ ਹੋਣਗੇ। ਸਾਡਾ ਉੱਚ ਅਧਿਕਾਰੀਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਇਸ ਡਾਕਟਰ ਦੀ, ਇਸ ਅਧਿਕਾਰੀ ਦੀ, ਡਾਕਟਰ ਰੀਚਾ ਭਾਟੀਆ ਦੀ ਬਦਲੀ ਜ਼ਿਲ੍ਹਾ ਕਪੂਰਥਲਾ ਤੋਂ ਬਾਅਦ ਕਰਤੀ ਜਾਵੇ।
ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਨਰਿੰਦਰ ਸਿੰਘ, ਸੂਬਾ ਪ੍ਰਧਾਨ, ਕਲੈਰੀਕਲ ਐਸੋਸੀਏਸ਼ਨ ਹੈਲਥ ਡਿਪਾਰਟਮੈਂਟ।
ਕੀ ਕਾਰਨ ਕੀ ਹੈ ਅੱਜ ਜਿਹੜਾ ਕਿ ਤੁਸੀਂ ਸੀਐਮਓ ਦੇ ਖਿਲਾਫ ਜਿਹੜਾ ਕਿ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹੈ, ਤਾਂ ਕੀ ਸਾਰਾ ਮਾਮਲਾ ਕੀ ਹੈ?
ਸਰ, ਇਹ ਮਾਮਲਾ ਅੱਜ ਤੋਂ ਨਹੀਂ ਸਟਾਰਟ ਹੋਇਆ, ਇਹ ਪਿਛਲੇ ਅੱਠ ਮਹੀਨੇ ਤੋਂ ਸਾਡੇ ਜਿਹੜੇ EMPLOYEE ਆ, ਸਾਡੇ ਕਲੈਰੀਕਲ ਭਰਾ ਆ, ਸਾਡੀਆਂ ਭੈਣਾਂ ਆ, ਜਾਂ ਸਾਡਾ ਸਾਡੇ ਜਿਹੜੇ ਡਾਕਟਰ ਸਾਹਿਬਾਨ ਨੇ, ਉਹ ਸਾਡੇ ਸਿਵਲ ਸਰਜਨ ਮੈਡਮ ਦਾ ਬਹੁਤ ਹੀ ਰਵੱਈਆ ਉਹਨਾਂ ਦੇ ਪ੍ਰਤੀ ਤਾਨਾਸ਼ਾਹ ਰਵੱਈਆ ਆ। ਉਹ ਕੋਈ ਵੀ ਕੰਮ ਆ, ਸਾਡਾ ਆਫਿਸਰ ਦਾ ਕੋਈ ਕੰਮ ਆ, ਸਾਡੇ ਜਿਹੜਾ ਕੋਈ ਵੀ ਕਲੈਰੀਕਲ ਕੰਮ ਆ, ਉਹ ਹਰ ਕੰਮ ਦੇ ਵਿੱਚ ਆਪਣੀ ਅੜਚਣ ਪਾਉਂਦੇ ਆ, ਕਿਸੇ ਕੰਮ 'ਤੇ ਕਿਸੇ ਕਾਗਜ਼ 'ਤੇ ਸਾਈਨ ਨਹੀਂ ਕਰਦੇ ਹੈਗੇ, ਜਿਸ ਕਰਕੇ ਸਾਡੇ ਜਿਹੜੇ ਕਲੈਰੀਕਲ EMPLOYEE ਆ ਜਾਂ ਸਾਡੇ ਡਾਕਟਰ ਸਾਹਿਬਾਨ ਨੇ ਬਹੁਤ ਪਰੇਸ਼ਾਨ ਨੇ। ਕਿਸੇ ਵੀ ਸਾਡੇ ਜਿਹੜੇ ਰਿਟਾਇਰ
ਕੀ ਕਾਰਨ ਕੀ ਹੈ ਉਹਨਾਂ ਦੇ ਗੁੱਸੇ ਦਾ?
ਸਰ, ਗੁੱਸੇ ਦਾ ਕਾਰਨ ਤਾਂ ਇਹ ਤਾਂ ਉਹਨਾਂ ਨੂੰ ਹੀ ਪਤਾ, ਬਟ ਪ੍ਰੋਬਲਮ ਇਹ ਆ ਕਿ ਪਿਛਲੇ ਅੱਠ ਮਹੀਨਿਆਂ ਤੋਂ ਜਦੋਂ ਤੋਂ ਉਹ ਇੱਥੇ ਆਏ ਆ, ਉਹਨਾਂ ਨੇ ਆਪਣੀ ਜਿਹੜੀ ਸਰਵਿਸ ਬੁੱਕ ਆ ਉਹ ਆਪਣੇ ਕੋਲ ਹੀ ਰੱਖ ਛੱਡੀ ਆ, ਜਿਹਦਾ ਕਰਕੇ ਉਹਨਾਂ ਦੀ service book H R M S ਦੇ ਵਿੱਚ ਔਨਲਾਈਨ ਨਹੀਂ ਹੋਈ। ਉਹਦਾ ਕਰਕੇ ਜਿਹੜੇ ਸਾਡੇ ਪਿਛਲੇ ਅੱਠ ਮਹੀਨਿਆਂ ਤੋਂ ਜਿਹੜੇ ਸਾਡੇ ਰਿਟਾਇਰੀ ਜਿਹੜੇ ਸਾਡੇ ਹੈਗੇ ਆ, ਜਿਹੜੇ ਇਸ ਡਿਪਾਰਟਮੈਂਟ ਤੋਂ ਰਿਟਾਇਰ ਹੋਏ ਆ ਸਾਡੇ, ਉਹਨਾਂ ਦੀ ਕੋਈ ਵੀ ਪੇਮੈਂਟ ਨਹੀਂ ਹੋ ਰਹੀ। ਉਹ ਸਾਨੂੰ ਲੀਗਲ ਨੋਟਿਸ ਭੇਜ ਰਹੇ ਆ, ਜਿਸ ਕਰਕੇ ਸਾਡੇ ਜਿਹੜੇ ਕਲੈਰੀਕਲ ਜਿਹੜੇ EMPLOYEE ਆ ਉਹ ਮਾਨਸਿਕ ਤੌਰ 'ਤੇ ਪਰੇਸ਼ਾਨ ਹੋ ਰਹੇ ਆ।
ਕਿਤੇ ਇਹ ਤਾਂ ਨਹੀਂ ਕਿ ਸਿਵਲ ਸਰਜਨ ਨੂੰ ਆਪਣੀ ਤਨਖਾਹ ਨਹੀਂ ਮਿਲਦੀ ਤਾਂ ਇਸੇ ਕਰਕੇ ਬਾਕੀ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦੇ ਰਹੀ?
ਉਹ ਤੇ ਇਹਨਾਂ ਦੇ ਕਾਰਨਾਮੇ ਕਰਕੇ।
ਦੇਖੋ ਜੀ, ਜਿਹੜੀ ਤਨਖਾਹ ਨਾ ਮਿਲਣ ਦਾ ਕਾਰਨ ਆ ਉਹ ਇਹਨਾਂ ਦਾ ਖੁਦ ਦਾ ਹੀ ਆ, ਕਿਉਂਕਿ ਇਹਨਾਂ ਨੇ ਆਪਣੀ ਸਰਵਿਸ ਬੁੱਕ ਆਪਣੇ ਕੋਲ ਹੀ ਰੱਖੀ ਪਈ ਆ, ਜਿਹਦਾ ਕਰਕੇ ਐਚ ਆਰ ਐਮ ਐਸ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਤਨਖਾਹਾਂ ਜਿਹੜੀਆਂ ਔਨਲਾਈਨ ਆ, ਜਿੰਨੀ ਦੇਰ ਐਚ ਆਰ ਐਮ ਐਸ ਦੇ ਵਿੱਚ ਉਹਦੀ ਐਂਟਰੀ ਨਹੀਂ ਹੋਊਗੀ ਤੇ ਕਿਸੇ ਦੀ EMPLOYEE ਦੀ ਵੀ ਸੈਲਰੀ ਨਹੀਂ ਬਣਨੀ। ਇਹਨਾਂ ਦਾ ਇਹਨਾਂ ਦੀ ਆਪਣੀ ਤਨਖਾਹ ਤਾਂ ਰੁਕੀ ਆ, ਇਹਨਾਂ ਨੇ ਦੂਸਰਿਆਂ ਦੇ ਵੀ ਕੰਮ ਰੋਕੇ ਪਏ ਆ ਇਸ ਟਾਈਮ।
ਕਹਿਣ ਦਾ ਮਤਲਬ ਕਿ ਹਰਾਸਮੈਂਟ ਕਰ ਰਹੇ ਆ ਮੁਲਾਜ਼ਮਾਂ ਨੂੰ।
ਬਿਲਕੁਲ ਬਿਲਕੁਲ ਜੀ, ਹਰਾਸਮੈਂਟ ਥੋੜੀ ਨਹੀਂ, ਬਹੁਤ ਜ਼ਿਆਦਾ ਹਰਾਸਮੈਂਟ ਕਰ ਰਹੇ ਆ, ਜਿਹਦਾ ਕਰਕੇ ਸਾਡੇ ਡਾਕਟਰ ਸਾਹਿਬਾਨ ਖੁਦ ਜਾ ਕੇ ਸੈਕਟਰੀ ਸਾਹਿਬ ਨੂੰ ਮਿਲ ਕੇ ਵੀ ਆਏ ਆ, ਮੈਮੋਰੈਂਡਮ ਵੀ ਦੇ ਕੇ ਆਏ। ਸਾਡੇ ਸਾਰੇ ਪ੍ਰੋਗਰਾਮ ਅਫਸਰ ਨੂੰ ਵੀ ਇਹਨਾਂ ਵੱਲੋਂ ਹਰਾਸ ਕੀਤਾ ਜਾ ਰਿਹਾ। ਅੱਜ ਵੀ ਅਸੀਂ ਸਾਰੇ ਇਕੱਠੇ ਹੋ ਕੇ ਸਾਡੇ
ਤੁਸੀਂ ਹੁਣ ਮੰਗ ਕੀ ਕਰਦੇ ਕਿ ਇੱਦਾਂ ਦੇ ਜਿਹੜੇ ਕਿ ਅਧਿਕਾਰੀ ਸਸਪੈਂਡ ਹੋਣੇ ਚਾਹੀਦੇ ਕਿ ਬਦਲੇ ਜਾਣੇ ਚਾਹੀਦੇ?
ਅਸੀਂ ਤਾਂ ਦੇਖੋ ਜੀ ਇਹਨਾਂ ਨੂੰ ਇੱਥੋਂ ਜ਼ਿਲ੍ਹੇ ਤੋਂ ਬਾਹਰ ਬਦਲਣ ਦੀ ਮੰਗ ਕੀਤੀ ਸੀਗੀ, ਬਟ ਜਦੋਂ ਅਸੀਂ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਗਏ ਆ ਤੇ ਡੀਸੀ ਸਾਹਿਬ ਨੂੰ ਮੈਸੇਜ ਆਇਆ ਕਿ ਇਹਨਾਂ ਨੂੰ ਇੱਥੋਂ ਸਸਪੈਂਡ ਕਰਕੇ ਇਹਨਾਂ ਦਾ ਹੈੱਡ ਆਫਿਸ ਜਿਹੜਾ ਉਹ ਡਾਇਰੈਕਟਰ ਆਫਿਸ ਬਣਾ ਦਿੱਤਾ ਗਿਆ।
ਸ਼ੁਕਲਾ ਜੀ, ਤੁਸੀਂ ਵੀ ਸਮਾਜ ਸੇਵਾ ਦੇ ਕੰਮ ਵੀ ਕਰਦੇ ਹੋ ਤਾਂ ਕਹਿ ਲਓ ਕਿ ਕਾਂਗਰਸ ਦੇ ਸਪੋਕਸਪਰਸਨ ਵੀ ਹੋ। ਜਿਵੇਂ ਕਿ ਅੱਜ ਸਿਵਲ ਸਰਜਨ ਨੂੰ ਕਹਿ ਲਓ ਕਿ ਸਸਪੈਂਡ ਕੀਤਾ ਗਿਆ ਵਾ ਉਹਨਾਂ ਦੇ ਤਾਨਾਸ਼ਾਹੀ ਰਵੱਈਏ ਦੇ ਕਾਰਨ, ਕੀ ਕਹਿਣਾ ਚਾਹੋਗੇ?
ਪਹਿਲਾਂ ਜੈ ਸ਼੍ਰੀ ਰਾਮ। ਦੇਖੋ, ਸਾਡੇ ਕਪੂਰਥਲੇ ਦਾ ਦੁਰਭਾਗਿਆ ਕਿ ਇੱਥੇ ਆਫਿਸਰ ਆਂਦਾ ਵਾ ਤੇ ਉਹਨੂੰ ਅਫਸਰ ਨੂੰ ਆਂਦੇ ਹੀ ਜਿਹੜੇ ਸਾਡੇ ਕਲੈਰੀਕਲ ਜਿਹੜੇ ਹੈਗੇ ਸਟਾਫ ਹੈਗੇ ਆ, ਉਹਨਾਂ ਨਾਲ ਉਹ ਬਿਲਕੁਲ ਤਾਨਾਸ਼ਾਹ ਹੋ ਜਾਂਦਾ। ਆਪਣਾ ਸਿਸਟਮ ਉਹਦਾ ਬਣਦਾ ਨਹੀਂ, ਦੂਸਰੇ ਨੂੰ ਉਹਨੇ ਬਣਾਉਣ ਨਹੀਂ ਦਿੰਦਾ। ਤੇ ਹਸਪਤਾਲ ਦੇ ਬਹੁਤ ਹੀ ਮਾੜੇ ਹਾਲਾਤ ਸੀਗੇ, ਜਿਹਨੂੰ ਦੇਖਦੇ ਹੋਏ ਜਿਹੜਾ ਕਲੈਰੀਕਲ ਸਟਾਫ ਸੀ ਉਹਨਾਂ ਨੇ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਸੀ। ਡੀਸੀ ਸਾਹਿਬ ਇਸ ਤੇ ਪ੍ਰਸ਼ੰਸਾ ਦੇ ਪਾਤਰ ਨੇ, ਉਹਨਾਂ ਨੇ ਫੌਰਨ ਉੱਤੇ ਐਕਸ਼ਨ ਲਿਆ ਤੇ ਐਕਸ਼ਨ ਲੈਂਦੇ ਹੀ ਰੀਚਾ ਭਾਟੀਆ ਜੀ ਨੂੰ ਸਸਪੈਂਡ ਕੀਤਾ। ਲੇਕਿਨ ਉਸ ਤੋਂ ਬਾਵਜੂਦ ਉਸ ਕੁਰਸੀ ਦਾ ਮੋਹ ਇਹਨਾਂ ਨੂੰ ਇੰਨਾ ਜ਼ਿਆਦਾ ਪਿਆਰਾ ਵਾ ਕਿ ਉਹ ਕੁਰਸੀ ਨਹੀਂ ਛੱਡ ਰਹੇ ਨੇ। ਤੇ ਮੈਂ ਇਹਦੇ ਉੱਤੇ ਵੀ ਡੀਸੀ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਡੀਸੀ ਸਾਹਿਬ, ਇਸ ਚੀਜ਼ ਦੇ ਉੱਤੇ ਵੀ ਬਹੁਤ ਜਲਦੀ ਜਲਦੀ ਇੱਕ ਐਕਸ਼ਨ ਲਿਆ ਜਾਵੇ ਤਾਂ ਕਿ ਕੋਈ ਕਾਬਲ ਅਫਸਰ ਇਸ ਕੁਰਸੀ ਤੇ ਆ ਕੇ ਬੈਠੇ ਤੇ ਜਨਤਾ, ਗਰੀਬ ਜਨਤਾ ਦਾ ਭਲਾ ਹੋ ਸਕੇ।